ਸ਼ਲੋਕ ਮਹੱਲਾ ਪੰਜਵਾਂ। Amrit Bani Ameo Rass, Amrit ਹਰ ਕਾ ਨਾਉ, ਮਨ ਤਨ ਹਿਰਦੈ ਸਿਮਰ ਹਰ, ਆਠ ਪਹਿਰ ਗੁਣ ਗਾਓ। ਇਹ ਸ਼ਬਦ ਰਾਗ ਰਾਮਕਲੀ ਕੀ ਵਾਰ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ 963 ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਅੰਮ੍ਰਿਤ ਬਾਣੀ ਆਤਮਿਕ ਜੀਵਨ ਦੇਣ ਵਾਲੀ ਗੁਰਬਾਣੀ ਦੇ ਰਾਹੀਂ ਅਮਿਓ ਰਸ, ਅੰਮ੍ਰਿਤ ਦਾ ਸਵਾਦ, ਹਰ ਕਾ ਨਾਉ ਪਰਮਾਤਮਾ ਦਾ ਨਾਮ, ਮਨ ਤਨ ਹਿਰਦੈ ਸਿਮਰ, ਮਨ ਦੇ ਵਿੱਚ ਤਨ ਦੇ ਨਾਲ ਔਰ ਹਿਰਦੇ ਦੇ ਨਾਲ ਸਿਮਰ, ਪਰਮਾਤਮਾ ਦੇ ਨਾਮ ਨੂੰ ਸਿਮਰ। ਆਠ ਪਹਿਰ ਅੱਠੇ ਪਹਿਰ ਹੀ ਗੁਣ ਗਾਓ, ਸਿਫਤ ਸਲਾਹ ਕਰੋ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਪ੍ਰਭੂ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਜਲ ਹੈ, ਅੰਮ੍ਰਿਤ ਦਾ ਸਵਾਦ ਦੇਣ ਵਾਲਾ ਹੈ। ਹੇ ਭਾਈ, ਸਤਿਗੁਰੂ ਦੀ ਅੰਮ੍ਰਿਤ ਵਸਾਉਣ ਵਾਲੀ ਬਾਣੀ ਦੇ ਰਾਹੀਂ ਇਸ ਪ੍ਰਭੂ ਨਾਮ ਨੂੰ ਮਨ ਵਿੱਚ, ਸਰੀਰ ਵਿੱਚ, ਹਿਰਦੇ ਵਿੱਚ ਸਿਮਰੋ ਤੇ ਅੱਠੇ ਪਹਿਰ ਪ੍ਰਭੂ ਦੀ ਸਿਫਤ ਸਲਾਹ ਕਰੋ। ਉਪਦੇਸ਼ ਸੁਣੋ ਤੁਮ ਗੁਰ ਸਿੱਖੋ, ਸੱਚਾ ਇਹ ਸੁਆਉ। ਜਨਮ ਪਦਾਰਥ ਸਫਲ ਹੋਏ, ਮਨ ਮਹਿ ਲਾਹੋ ਪਾਉ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਉਪਦੇਸ਼ ਸੁਣੋ, ਸਤਿਗੁਰੂ ਦੇ ਬਚਨਾਂ ਨੂੰ ਸੁਣੋ। ਤੁਮ ਗੁਰ ਸਿੱਖੋ, ਹੇ ਗੁਰ ਸਿੱਖੋ, ਸੱਚਾ ਸਦਾ ਤੇ ਰਹਿਣ ਵਾਲਾ, ਸੁਆਉ ਮਨੋਰਥ, ਜਨਮ ਪਦਾਰਥ ਤੇਰਾ ਇਹ ਆਉਣਾ ਸੰਸਾਰ ਦੇ ਵਿੱਚ ਸਫਲ ਹੋਏ, ਸਫਲ ਹੋ ਜਾਏਗਾ। ਮਨ ਮਹਿ ਲਾਏ ਭਾਉ, ਆਪਣੇ ਮਨ ਦੇ ਨਾਲ, ਭਾਉ ਕਹਿੰਦੇ ਨੇ ਪ੍ਰੇਮ ਪਿਆਰ। ਸੂਖ ਸਹਿਜ ਆਨੰਦ ਘਣਾ, ਪ੍ਰਭ ਜਪਤਿਆਂ ਦੁਖ ਜਾਏ। ਨਾਨਕ ਨਾਮ ਜਪਤ ਸੁਖ ਉਪਜੈ, ਦਰਗਹਿ ਪਾਈਐ ਥਾਉ। ਸੂਖ ਸਹਿਜ, ਸਹਿਜ ਕਹਿੰਦੇ ਨੇ ਆਤਮਿਕ ਅਡੋਲਤਾ, ਆਨੰਦ ਘਣਾ, ਘਣਾ ਆਨੰਦ। ਪ੍ਰਭ ਜਪਤਿਆਂ ਪਰਮਾਤਮਾ ਦੇ ਨਾਮ ਨੂੰ ਸਿਮਰਦਿਆਂ ਦੁੱਖ ਜਾਏ, ਦੁੱਖ ਦਾ ਨਾਸ ਹੋ ਜਾਂਦਾ ਹੈ। ਨਾਨਕ ਹੇ ਨਾਨਕ, ਨਾਮ ਜਪਤ ਪਰਮਾਤਮਾ ਦੇ ਨਾਮ ਨੂੰ ਸਿਮਰਦਿਆਂ ਸੁਖ ਉਪਜੈ, ਸੁਖ ਪੈਦਾ ਹੁੰਦੇ ਹਨ। ਦਰਗਹਿ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਪਾਈਐ ਥਾਉ, ਥਾਂ ਪ੍ਰਾਪਤ ਕਰ ਲਈਦੀ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਗੁਰ ਸਿੱਖੋ, ਸਿਫਤ ਸਲਾਹ ਵਾਲਾ ਇਹ ਉਪਦੇਸ਼ ਸੁਣੋ। ਜ਼ਿੰਦਗੀ ਦਾ ਅਸਲ ਮਨੋਰਥ ਇਹੀ ਹੈ, ਮਨ ਵਿੱਚ ਪ੍ਰਭੂ ਦਾ ਪਿਆਰ ਟਿਕਾਓ। ਇਹ ਮਨੁੱਖਾ ਜੀਵਨ ਰੂਪ ਕੀਮਤੀ ਦਾਤ ਸਫਲ ਹੋ ਜਾਏਗੀ। ਪ੍ਰਭੂ ਦਾ ਸਿਮਰਨ ਕੀਤਿਆਂ ਦੁੱਖ ਦੂਰ ਹੋ ਜਾਂਦਾ ਹੈ। ਸੁਖ, ਆਤਮਿਕ ਅਡੋਲਤਾ ਤੇ ਬੇਅੰਤ ਖੁਸ਼ੀਆਂ ਪ੍ਰਾਪਤ ਹੁੰਦੀ ਹੈ। ਹੇ ਨਾਨਕ, ਪ੍ਰਭੂ ਦਾ ਨਾਮ ਜਪਦਿਆਂ ਇਸ ਲੋਕ ਵਿੱਚ ਸੁਖ ਪੈਦਾ ਹੁੰਦਾ ਹੈ ਤੇ ਪ੍ਰਭੂ ਦੀ ਹਜ਼ੂਰੀ ਵਿੱਚ ਥਾਂ ਮਿਲਦੀ ਹੈ। ਮਹੱਲਾ ਪੰਜਵਾਂ। ਨਾਨਕ ਨਾਮ ਧਿਆਈਐ, ਗੁਰ ਪੂਰਾ ਮਤ ਦੇ। ਭਾਣੈ ਜਪ ਤਪ ਸੰਜਮੋ, ਭਾਣੈ ਹੀ ਕੱਢ ਲੇ। ਨਾਨਕ, ਹੇ ਨਾਨਕ, ਨਾਮ ਧਿਆਈਐ, ਪਰਮਾਤਮਾ ਦੇ ਨਾਮ ਨੂੰ ਸਿਮਰਨਾ ਚਾਹੀਦਾ ਹੈ। ਗੁਰ ਪੂਰਾ, ਪੂਰੇ ਗੁਰੂ ਦਾ, ਮੱਤ ਦੇ, ਜਿਹਦੇ ਨਾਲ ਸਾਨੂੰ ਮੱਤ ਪ੍ਰਾਪਤ ਹੋ ਜਾਏ, ਮੱਤ ਮਿਲ ਜਾਏ। ਭਾਣੈ ਜਪ ਤਪ ਸੰਜਮੋ, ਭਾਣੈ ਆਪਣੀ ਰਜਾ ਵਿੱਚ, ਸੰਜਮ ਇੰਦਰੀਆਂ ਨੂੰ ਵਸ ਵਿੱਚ ਲਿਆਉਣ ਦੀ ਕਿਰਿਆ, ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਨਾਨਕ, ਪੂਰਾ ਗੁਰੂ ਤਾਂ ਇਹ ਮੱਤ ਦਿੰਦਾ ਹੈ ਕਿ ਪ੍ਰਭੂ ਦਾ ਨਾਮ ਸਿਮਰਨਾ ਚਾਹੀਦਾ ਹੈ, ਪਰ ਉਂਝ ਜਪ ਤਪ ਸੰਜਮ ਆਦਿਕ ਕਰਮ ਕਾਂਡ ਪ੍ਰਭੂ ਦੀ ਰਜ਼ਾ ਵਿੱਚ ਹੀ ਰਹੋ, ਰਜ਼ਾ ਵਿੱਚ ਹੀ ਰਹੇ ਹਨ। ਰਜ਼ਾ ਅਨੁਸਾਰ ਹੀ ਪ੍ਰਭੂ ਇੱਕ ਕਰਮ ਕਾਂਡ ਵਿੱਚੋਂ ਜੀਵ ਨੂੰ ਕੱਢ ਲੈਂਦਾ ਹੈ। ਭਾਣੈ ਜੋਨ ਭਵਾਈਐ, ਭਾਣੈ ਬਖਸ਼ ਕਰੇ, ਭਾਣੈ ਦੁਖ ਸੁਖ ਭੋਗੀਐ, ਭਾਣੈ ਕਰਮ ਕਰੇ। ਭਾਣੈ ਕਹਿੰਦੇ ਨੇ ਹੁਕਮ ਦੇ ਅੰਦਰ, ਰਜ਼ਾ ਦੇ ਅੰਦਰ। ਜੋਨ ਭਵਾਈਆ ਜੂਨਾਂ ਦੇ ਵਿੱਚ ਪੈਂਦਾ ਹੈ। ਭਾਣੈ ਪਰਮਾਤਮਾ ਦੀ ਰਜ਼ਾ ਦੇ ਅਨੁਸਾਰ, ਬਖਸ਼ ਕਰੇ ਪਰਮਾਤਮਾ ਬਖਸ਼ ਲੈਂਦਾ ਹੈ। ਭਾਣੈ ਦੁੱਖ ਸੁੱਖ ਭੋਗੀਐ, ਪਰਮਾਤਮਾ ਦੀ ਰਜ਼ਾ ਅਨੁਸਾਰ ਹੀ ਅਸੀਂ ਦੁੱਖ ਸੁੱਖ ਭੋਗਦੇ ਹਾਂ। ਭਾਣੈ ਕਰਮ ਕਰੇ, ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਕਰਮ ਕਹਿੰਦੇ ਨੇ ਬਖਸ਼ਿਸ਼, ਮਿਹਰ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਪ੍ਰਭੂ ਦੀ ਰਜ਼ਾ ਅਨੁਸਾਰ ਹੀ ਜੀਵ ਜੂਨਾਂ ਵਿੱਚ ਭਟਕਦਾ ਹੈ। ਰਜ਼ਾ ਵਿੱਚ ਹੀ ਪ੍ਰਭੂ ਜੀਵ ਉੱਤੇ ਬਖਸ਼ਿਸ਼ ਕਰਦਾ ਹੈ। ਉਸ ਦੀ ਰਜ਼ਾ ਵਿੱਚ ਹੀ ਜੀਵ ਨੂੰ ਦੁੱਖ ਸੁੱਖ ਭੋਗਣਾ ਪੈਂਦਾ ਹੈ। ਆਪਣੀ ਰਜ਼ਾ ਅਨੁਸਾਰ ਹੀ ਜੀਵਾਂ ਉੱਤੇ ਮਿਹਰ ਕਰਦਾ ਹੈ। ਭਾਣੈ ਮਿੱਟੀ ਸਾਜ ਕੈ, ਭਾਣੈ ਜੋਤ ਧਰੇ, ਭਾਣੈ ਭੋਗ ਭੋਗਾਇਂਦਾ, ਭਾਣੈ ਮੰਨੈ ਕਰੇ। ਭਾਣੈ ਮਿੱਟੀ ਸਾਜ ਕੈ, ਪਰਮਾਤਮਾ ਦੀ ਰਜ਼ਾ ਦੇ ਅਨੁਸਾਰ ਹੀ ਮਿੱਟੀ ਸਰੀਰ ਸਾਜ ਕੇ ਸਰੀਰ ਬਣਾ ਦਿੱਤਾ। ਭਾਣੈ ਜੋਤ ਧਰੇ, ਜੋਤ ਕਹਿੰਦੇ ਨੇ ਜਿੰਦ। ਭਾਣੈ ਭੋਗ ਭੋਗਾਇਂਦਾ, ਪਰਮਾਤਮਾ ਦੀ ਰਜ਼ਾ ਅਨੁਸਾਰ ਹੀ ਭੋਗ ਭੋਗਣੇ ਪੈਂਦੇ ਹਨ। ਭਾਣੈ ਮੰਨੈ ਕਰੇ, ਮੰਨੈ ਕਰੇ ਰੋਕ ਦਿੰਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਪ੍ਰਭੂ ਆਪਣੀ ਰਜ਼ਾ ਵਿੱਚ ਹੀ ਸਰੀਰ ਬਣਾ ਕੇ ਉਸ ਵਿੱਚ ਜਿੰਦ ਪਾ ਦਿੰਦਾ ਹੈ। ਰਜ਼ਾ ਵਿੱਚ ਹੀ ਜੀਵਾਂ ਨੂੰ ਭੋਗਾਂ ਵੱਲ ਪ੍ਰੇਰਦਾ ਹੈ ਤੇ ਰਜ਼ਾ ਅਨੁਸਾਰ ਹੀ ਭੋਗਾਂ ਵੱਲੋਂ ਰੋਕਦਾ ਹੈ। ਭਾਣੈ ਨਰਕ ਸੁਰਗ ਅਵਤਾਰੇ, ਭਾਣੈ ਧਰਨ ਪਰੇ। ਭਾਣੈ ਹੀ ਜਿਸ ਭਗਤੀ ਲਾਏ, ਨਾਨਕ ਬਿਰਲੇ ਹੇ। ਭਾਣੈ ਨਰਕ ਸੁਰਗ ਅਵਤਾਰੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਭਾਣੇ ਵਿੱਚ ਹੀ ਨਰਕ ਸੁਰਗ ਅਵਤਾਰੇ ਉਤਾਰਦਾ ਹੈ, ਪਾਉਂਦਾ ਹੈ। ਭਾਣੈ ਧਰਨ ਪਰੇ, ਧਾਰਨ ਕਹਿੰਦੇ ਨੇ ਧਰਤੀ, ਧਰਨ ਪਰੇ ਧਰਤੀ ਤੇ ਡਿੱਗਦਾ ਹੈ, ਨਾਸ ਹੁੰਦਾ ਹੈ। ਭਾਣੇ ਹੀ ਜਿਸ ਭਗਤੀ ਲਾਏ, ਪਰਮਾਤਮਾ ਦੀ ਰਜ਼ਾ ਦੇ ਵਿੱਚ ਹੀ ਜਿਸ ਨੂੰ ਭਗਤੀ ਦੀ ਦਾਤ ਦਿੰਦਾ ਹੈ। ਨਾਨਕ ਬਿਰਲੇ ਹੈ, ਕੋਈ ਬਿਰਲੇ ਮਨੁੱਖ ਨੂੰ। ਨਰਕ ਨਰਕ ਵਿੱਚ, ਸੁਰਗ ਸੁਰਗ ਵਿੱਚ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਆਪਣੀ ਰਜ਼ਾ ਅਨੁਸਾਰ ਹੀ ਪ੍ਰਭੂ ਕਿਸੇ ਨੂੰ ਨਰਕ ਤੇ ਕਿਸੇ ਨੂੰ ਸਵਰਗ ਵਿੱਚ ਪਾਉਂਦਾ ਹੈ। ਪ੍ਰਭੂ ਦੀ ਰਜ਼ਾ ਵਿੱਚ ਹੀ ਜੀਵ ਦਾ ਨਾਸ ਹੋ ਜਾਂਦਾ ਹੈ। ਆਪਣੀ ਰਜ਼ਾ ਅਨੁਸਾਰ ਹੀ ਜਿਸ ਮਨੁੱਖ ਨੂੰ ਬੰਦਗੀ ਵਿੱਚ ਜੋੜਦਾ ਹੈ, ਉਹ ਮਨੁੱਖ ਬੰਦਗੀ ਕਰਦਾ ਹੈ। ਪਰ ਹੇ ਨਾਨਕ, ਬੰਦਗੀ ਕਰਨ ਵਾਲੇ ਬੰਦੇ ਬਹੁਤ ਬਿਰਲੇ ਹੁੰਦੇ ਹਨ। ਪੌੜੀ। ਵਡਿਆਈ ਸੱਚੇ ਨਾਮ ਕੀ, ਹਉ ਜੀਵਾਂ ਸੁਣ ਸੁਣੇ। ਪਸ਼ੂ ਪ੍ਰੇਤ ਅਗਿਆਨ ਉਧਾਰੇ, ਇਕ ਖਣੇ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਵਡਿਆਈ ਸੱਚੇ ਨਾਮ ਕੀ, ਉਹ ਵਡਿਆਈ ਜੋ ਸਦਾ ਤੇ ਰਹਿਣ ਵਾਲੀ ਹੈ। ਨਾਮ ਕੀ? ਪਰਮਾਤਮਾ ਦਾ ਨਾਮ। ਹਉ ਜੀਵਾਂ, ਮੈਂ ਜੀਉਂਦਾ ਹਾਂ, ਸੁਣ ਸੁਣੇ ਸੁਣ ਸੁਣ ਕੇ। ਪਸ਼ੂ ਪ੍ਰੇਤ, ਪਸ਼ੂ ਤੇ ਪ੍ਰੇਤ, ਅਗਿਆਨ ਉਧਾਰੇ, ਜਿਨ੍ਹਾਂ ਨੂੰ ਗਿਆਨ ਨਹੀਂ ਹੈ ਉਹ ਵੀ ਉਤਾਰ ਦਿੱਤੇ ਇੱਕ ਖਿਣੇ, ਇੱਕ ਪਲ ਦੇ ਵਿੱਚ, ਇੱਕ ਛਿਣ ਦੇ ਵਿੱਚ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਪ੍ਰਭੂ ਦੇ ਸੱਚੇ ਨਾਮ ਦੀਆਂ ਸਿਫਤਾਂ ਕਰ ਕਰਕੇ ਸੁਣ ਸੁਣ ਕੇ ਮੇਰੇ ਅੰਦਰ ਜਿੰਦ ਪੈਦਾ ਹੈ, ਮੈਨੂੰ ਆਤਮਿਕ ਜੀਵਨ ਹਾਸਲ ਹੁੰਦਾ ਹੈ। ਪ੍ਰਭੂ ਦਾ ਨਾਮ ਪਸ਼ੂ ਸੁਭਾਅ, ਪ੍ਰੇਤ ਸੁਭਾਅ ਤੇ ਗਿਆਨਹੀਣਾਂ ਨੂੰ ਇੱਕ ਖਿਣ ਦੇ ਵਿੱਚ ਤਾਰ ਲੈਂਦਾ ਹੈ। ਦਿਨਸ ਰੈਣ ਤੇਰਾ ਨਾਉ ਸਦਾ ਸਦ ਜਾਪੀਐ।
ਤ੍ਰਿਸ਼ਨਾ ਭੁਖ ਵਿਕਰਾਲ, ਨਾਏ ਤੇਰੈ ਧਰਾਪੀਐ। ਦਿਨਸ ਰੈਣ ਦਿਨ ਰਾਤ, ਤੇਰਾ ਨਾਉ ਤੇਰੇ ਨਾਮ ਸਦਾ ਸਦ ਜਾਪੀਐ। ਸਦਾ ਹੀ ਤੇਰੇ ਨਾਮ ਨੂੰ ਜਪਦੇ ਰਹਿਣਾ। ਤ੍ਰਿਸ਼ਨਾ ਭੁੱਖ ਵਿਕਰਾਲ, ਤ੍ਰਿਸ਼ਨਾ ਦੀ ਭੁੱਖ ਦੇ ਵਿੱਚ, ਵਿਕਰਾਲ ਡਰਾਉਣੀ ਭਿਆਨਕ, ਨਾਏ ਤੇਰੇ ਧਰਾਪੀਐ, ਨਾਏ ਤੇਰੇ ਤੇਰੇ ਨਾਮ ਦੇ ਰਾਹੀਂ ਧਰਾਪੀਐ ਰੱਜ ਜਾਂਦੀ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਪ੍ਰਭੂ, ਦਿਨ ਰਾਤ ਸਦਾ ਹੀ ਤੇਰਾ ਨਾਮ ਜਪਣਾ ਚਾਹੀਦਾ ਹੈ। ਤੇਰੇ ਨਾਮ ਦੇ ਰਾਹੀਂ ਮਾਇਆ ਦੀ ਡਰਾਉਣੀ ਭੁੱਖ ਤ੍ਰੇਹ ਮਿਟ ਜਾਂਦੀ ਹੈ। ਰੋਗ ਸੋਗ ਦੁੱਖ ਵੰਜੈ, ਜਿਸ ਨਾਉ ਮਨ ਵਸੈ। ਤਿਸੈ ਪ੍ਰਾਪਤ ਲਾਲ ਜੋ ਗੁਰ ਸ਼ਬਦੀ ਰਸੈ। ਰੋਗ ਸੋਗ ਦੁੱਖ ਵੰਜੈ, ਵੰਜੈ ਕਹਿੰਦੇ ਨੇ ਦੂਰ ਹੋ ਜਾਂਦਾ ਹੈ। ਰੋਗ ਸੋਗ ਜਿਸ ਨਾਉ ਮਨ ਵਸੈ, ਕਿਹਨਾਂ ਦਾ ਹੁੰਦਾ ਹੈ? ਜਿਨ੍ਹਾਂ ਦੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ। ਤਿਸੈ ਪ੍ਰਾਪਤ, ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਲਾਲ ਜੋ ਉਹ ਲਾਲ ਗੁਰ ਸ਼ਬਦੀ ਰਸੈ, ਜੋ ਗੁਰੂ ਦੇ ਸ਼ਬਦ ਦੇ ਵਿੱਚੋਂ ਰਸ ਲੈਂਦਾ ਹੈ। ਰਸੈ ਰਸਦਾ ਹੈ, ਰਸ ਸਹਿਤ ਹੁੰਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਜਿਸ ਮਨੁੱਖ ਦੇ ਮਨ ਵਿੱਚ ਪ੍ਰਭੂ ਦਾ ਨਾਮ ਵਸ ਪੈਂਦਾ ਹੈ, ਉਸ ਦੇ ਮਨ ਵਿੱਚੋਂ ਵਿਕਾਰ ਰੋਗ ਸਹਿਸਾ ਤੇ ਦੁੱਖ ਰੋਗ ਦੂਰ ਹੋ ਜਾਂਦਾ ਹੈ। ਪਰ ਇਹ ਨਾਮ ਹੀਰਾ ਉਸ ਮਨੁੱਖ ਨੂੰ ਹੀ ਹਾਸਲ ਹੁੰਦਾ ਹੈ ਜਿਹੜਾ ਗੁਰੂ ਦੇ ਸ਼ਬਦ ਵਿੱਚ ਰਚ ਮਿਚ ਜਾਂਦਾ ਹੈ। ਖੰਡ ਬ੍ਰਹਮੰਡ ਬੇਅੰਤ ਉਧਾਰਨ ਹਾਰਿਆ, ਤੇਰੀ ਸ਼ੋਭਾ ਤੁਧ ਸੱਚੇ ਮੇਰੇ ਪਿਆਰਿਆ। ਖੰਡ ਔਰ ਬ੍ਰਹਮੰਡ ਦੇ ਵਿੱਚ, ਖੰਡ ਕਹਿੰਦੇ ਨੇ ਦੇਸ਼, ਬ੍ਰਹਮੰਡ ਪੂਰੀ ਬ੍ਰਹਮੰਡ ਦੇ ਵਿੱਚ, ਬੇਅੰਤ ਬਹੁਤ ਸਾਰੇ, ਉਧਾਰਨ ਹਾਰਿਆ ਉਧਾਰ ਕਰਨ ਵਾਲਿਆ, ਤੇਰੀ ਸ਼ੋਭਾ ਤੇਰੀ ਵਡਿਆਈ ਤੁਧ ਤੈਨੂੰ ਹੀ ਫੱਬਦੀ ਹੈ। ਸੱਚੇ ਮੇਰੇ ਪਿਆਰਿਆ, ਸੱਚਾ ਸਦਾ ਕਾਇਮ ਰਹਿਣ ਵਾਲਾ, ਸਦ ਸਦਾ ਉਧਾਰਨਹਾਰ ਹੇ ਤਾਰਨਹਾਰ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਖੰਡਾ ਬ੍ਰਹਮੰਡਾਂ ਦੇ ਬੇਅੰਤ ਜੀਵਾਂ ਨੂੰ ਤਾਰਨ ਵਾਲੇ ਪ੍ਰਭੂ, ਹੇ ਸਦਾ ਤੇ ਰਹਿਣ ਵਾਲੇ ਮੇਰੇ ਪਿਆਰੇ, ਤੇਰੀ ਸ਼ੋਭਾ ਤੈਨੂੰ ਹੀ ਫੱਬਦੀ ਹੈ। ਆਪਣੀ ਵਡਿਆਈ ਤੂੰ ਆਪ ਹੀ ਜਾਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।